ਪਿਛਲੇ ਕਈ ਦਿਨਾਂ ਤੋਂ ਟ੍ਰੇਨ 'ਚ ਲਾਵਾਰਿਸ ਪਏ ਬੈਗ 'ਚੋਂ ਹਥਿਆਰ ਮਿਲਣ ਦੇ ਬਾਅਦ ਰੇਲਵੇ ਪੁਲਿਸ ਪੱਬਾਂ ਭਾਰ ਦਿਸ ਰਹੀ ਹੈ, ਜਿਸ ਦੇ ਚੱਲਦੇ ਰੇਲਵੇ ਪੁਲਿਸ ਵੱਲੋਂ ਅੱਜ ਮੁੜ ਇੱਕ ਵਾਰ ਚੱਕੀ ਕੈਂਟ ਰੇਲਵੇ ਸਟੇਸ਼ਨ ਤੇ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਜਿਸ ਦੇ ਚੱਲਦੇ ਉੱਥੇ ਸਟੇਸ਼ਨ ਤੇ ਖੜੇ ਲੋਕਾਂ ਦਾ ਸਮਾਨ ਚੈੱਕ ਕੀਤਾ ਗਿਆ ਹੈ। ਉੱਥੇ ਹੀ ਸਟੇਸ਼ਨ ਤੇ ਦੂਸਰੇ ਸੂਬਿਆਂ ਵਿੱਚੋਂ ਆਈਆਂ ਟ੍ਰੇਨਾਂ ਦੀ ਚੈਕਿੰਗ ਕੀਤੀ ਗਈ। Aone punjabi tv ਲਈ ਵਰੁਣਪੁਰੀ ਦੀ ਵਿਸ਼ੇਸ਼ ਰਿਪੋਰਟ।
ਨੂੰ ਲੈ ਕੇ ਜੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ?
ਇਹ ਆਪਣੇ ਹੋਲੀ ਦੇ ਤਿਉਹਾਰ ਆ ਰਹੇ ਨੇ। ਹੋਲੀ ਦੇ ਤਿਉਹਾਰ ਦਾ ਕਰਕੇ ਜਿਹੜੀਆਂ ਟ੍ਰੇਨਾਂ ਵਿੱਚ ਰਸ਼ ਵੱਧ ਜਾਂਦਾ, ਰੇਲਵੇ ਸਟੇਸ਼ਨਾਂ 'ਤੇ ਵੀ ਰਸ਼ ਵੱਧ ਜਾਂਦਾ ਅਤੇ ਰਸ਼ ਵਧਣ ਦਾ ਕਰਕੇ ਜਿਹੜੇ ਕੁਛ ਸ਼ਰਾਰਤੀ ਅਨਸਰ ਹੁੰਦੇ ਆ, ਉਹ ਵੀ ਐਕਟਿਵ ਹੋ ਜਾਂਦੇ ਆ ਅਤੇ ਉਹਨਾਂ ਨੂੰ ਰੋਕਣ ਲਈ ਔਰ ਯਾਤਰੀਆਂ ਦੀ ਜਿਹੜੀ ਸਿਕਿਉਰਿਟੀ ਵਾਸਤੇ, ਉਹਦੇ ਵਾਸਤੇ ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ।
ਤੇ ਸਰ, ਅੱਜ ਚੈਕਿੰਗ ਕਿਸ ਤਰੀਕੇ ਨਾਲ ਕੀਤੀ ਗਈ ਜਿਹੜੀ?
ਇਹ ਚੈਕ ਚੈਕਿੰਗ ਅਸੀਂ ਸਾਡੇ ਨਾਲ ਡਿਸਟ੍ਰਿਕਟ ਪੁਲਿਸ ਵੀ ਹੈਗੀ ਆ, ਉਸ ਤੋਂ ਨਾਲ ਆਰ ਪੀ ਐਫ ਦਾ ਸਟਾਫ ਵੀ ਨਾਲ ਲਿਆ ਔਰ ਐਂਟੀ ਸੈਬੋਟੇਜ ਟੀਮ ਨੂੰ ਨਾਲ ਲੈ ਕੇ ਅਸੀਂ ਜਿਹੜੀ ਚੈਕਿੰਗ ਆ ਉਹ ਆਪਣੇ ਯਾਤਰੀਆਂ ਦੇ ਸਮਾਨ ਦੀ ਔਰ ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ। ਉਹਨਾਂ ਨੂੰ ਪਾਇਸ ਪਾਇਸ ਐਪ ਦੇ ਨਾਲ ਉਹਨਾਂ ਦੇ ਮਤਲਬ ਫੋਟੋਆਂ ਖਿੱਚ ਕੇ ਉਹਨਾਂ ਨੂੰ ਚੈੱਕ ਕੀਤਾ ਵੀ ਉਹ ਕੋਈ ਕੋਈ ਇਹੋ ਜਿਹਾ ਸ਼ੱਕੀ ਹੁੰਦਾ ਜਿਹਦੇ ਉੱਤੇ ਕੋਈ ਮੁਕੱਦਮਾ ਮੁਕੱਦਮਾ ਹੁੰਦਾ ਤਾਂ ਸਾਡੇ ਸਾਹਮਣੇ ਆ ਜਾਂਦਾ।
ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਸ ਨੂੰ ਲੈ ਕੇ ਕਿਵੇਂ ਦਾ ਜਿਹੜਾ ਕਿ ਇੱਥੇ ਸਾਰਾ ਸ- ਸੁਰੱਖਿਆ ਜਿਹੜਾ ਪ੍ਰਬੰਧ ਕੀਤੇ ਗਏ ਨੇ?
ਬਿਲਕੁਲ ਜੀ, ਉਹ ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਵਿੱਚ ਵੀ ਸਾਡੇ ਵੱਲੋਂ ਮਤਲਬ ਪੂਰਾ ਪੂਰਾ ਯੋਗਦਾਨ ਪਾਇਆ ਜਾ ਰਿਹਾ। ਅਸੀਂ ਲਗਾਤਾਰ ਚੈਕਿੰਗ ਕਰ ਰਹੇ ਹਾਂ ਔਰ ਚੈਕਿੰਗ ਦੇ ਦੌਰਾਨ ਪਿਛਲੇ ਹੀ ਤੁਸੀਂ ਦੇਖਿਆ, ਪਿਛਲੇ ਮਹੀਨੇ ਸਾਨੂੰ ਕੁਛ ਵਧੀਆ ਮਹੱਤਵਪੂਰਨ ਵੈਪਨ ਦੀਆਂ ਰਿਕਵਰੀ ਵੀ ਹੋਈਆਂ ਨੇ ਅਤੇ ਉਹਦੇ ਇਹਦੇ ਉਹਦੇ ਚੱਲਦੇ ਅਸੀਂ ਨਾਲ ਦੀ ਨਾਲ ਇਹ ਵੀ ਚੀਜ਼ ਚੈੱਕ ਕਰ ਰਹੇ ਵੀ ਕੋਈ ਜਿਹੜੀ ਟ੍ਰੇਨਾਂ ਦੇ ਥਰੂ ਜਿਹੜਾ ਨਸ਼ੇ ਦੀ ਕੋਈ ਸਮਗਲਿੰਗ ਵਗੈਰਾ ਜਿਹੜੀ ਉਹ ਨਾ ਹੋਵੇ।
ਟ੍ਰੇਨਾਂ ਦੇ ਵਿੱਚ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਟ੍ਰੇਨਾਂ, ਹਾਂਜੀ, ਟ੍ਰੇਨ ਜਿਹੜੀਆਂ ਆਉਣ ਜਾ ਰਹੀਆਂ, ਜਿਹੜੀਆਂ ਜੇ ਐਂਡ ਕੇ ਵੱਲੋਂ ਆ ਰਹੀ ਚੈਕਿੰਗ ਟ੍ਰੇਨਾਂ ਜਾਂ ਇੱਧਰੋਂ ਜੇ ਐਂਡ ਕੇ ਨੂੰ ਜਾ ਰਹੀਆਂ, ਉਹਨਾਂ ਨੂੰ ਵਿੱਚ ਅਸੀਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਸਵੇਰੇ ਸ਼ਾਮ।